ਬਾਲਦ ਪਿੰਡ ਦੀ ਸ਼ਮਸ਼ਾਨ ਘਾਟ 'ਚ ਇਹ ਕੋਈ 10-20 ਦਿਨਾਂ ਤੋਂ ਨਹੀਂ ਸੀ ਰਹਿ ਰਹੇ, ਸਾਲਾਂ ਤੋਂ ਰਹਿ ਰਹੇ ਸੀ, 10-11 ਸਾਲ।
ਇਹ ਸ਼ਮਸ਼ਾਨ ਘਾਟ ਦੇ ਵਿੱਚ ਬੈਠਿਆਂ ਨੂੰ ਹਾਲਾਂਕਿ 11 ਸਾਲ ਹੋ ਗਏ ਆ। ਤੇ ਆਹ ਘਰ ਦੇ ਵਿੱਚ ਹਾਲਾਤ ਦੇਖੋ, ਬਾਬੇ ਨੂੰ ਦਿਖਦਾ ਨਹੀਂ, ਲੈਟਰਿਨ ਵੀ ਇੱਥੇ ਕੜਾਹੀਏ 'ਚ ਹੀ ਕਰਦਾ।
ਗੁਰਚਰਨ ਸਿੰਘ ਇਸ ਦੁਨੀਆ ਤੋਂ ਚਲਾ ਗਿਆ, ਸਾਡੇ ਕੋਲ ਇੱਥੇ ਲਿਆਏ ਬਾਪੂ ਨੂੰ। ਉਹਨੂੰ ਟੀਬੀ ਦੀ ਬਿਮਾਰੀ ਸੀ, ਨਾਲ ਅੱਖਾਂ ਤੋਂ ਬਲਾਈਂਡ ਸੀਗਾ ਤੇ ਬਸ 6 ਮਹੀਨੇ ਸਾਡੇ ਕੋਲ ਰਿਹਾ, 6 ਮਹੀਨੇ ਬਾਅਦ ਉਹ ਪੂਰਾ ਹੋ ਗਿਆ। ਹੁਣ ਮਾਵਾਂ ਧੀਆਂ ਦੋਨੋਂ ਲਾਭ ਕੌਰ ਤੇ ਸਰਬਜੀਤ ਕੌਰ ਸਾਡੇ ਕੋਲ ਰਹਿੰਦੀਆਂ। ਇਵੇਂ ਇਹ ਮਾਂ ਵੀ ਜਦੋਂ ਮੈਨੂੰ ਕਦੇ ਮਿਲਦੀ ਹੈ, ਕਈ ਵਾਰ ਤਾਂ ਚਲੋ ਬਾਹਲੀ ਵਾਰ ਨਹੀਂ ਕਹਿੰਦੀ ਇਹ, ਪਰ ਕਦੇ ਕਦੇ ਇਹ ਵੀ ਕਹਿੰਦੀ ਹੈ ਮੈਂ ਜਾਣਾ। ਕੰਮ ਬਹੁਤ ਕਰਾਉਂਦੀ ਹੈ, ਸੇਵਾ ਕਰਾਉਂਦੀ ਹੈ ਸਾਡੇ ਨਾਲ ਬੇਬੇ, ਸਿਆਣੀ ਆ, ਜ਼ਿੰਮੇਵਾਰੀ ਆ ਸਾਰੀ ਸਮਝਦੀ ਆ, ਪਰ ਜਾਵੇ ਕਿਹਦੇ ਕੋਲੇ, ਕਿਹਨੂੰ ਬਾਂਹ ਫੜਾ ਦੇਈਏ, ਕਿੱਥੇ ਛੱਡੇਗੀ ਦੁਬਾਰਾ? ਉਸੇ ਸ਼ਮਸ਼ਾਨ ਘਾਟ 'ਚ ਜਿੱਥੋਂ ਲੈ ਕੇ ਆਏ ਸੀ, ਜਾਂ ਕੋਈ ਤਾਂ ਰਿਸ਼ਤੇਦਾਰ ਹੋਵੇ।
ਗੁਰਪ੍ਰੀਤ ਵੀਰ, ਇਹ ਸੰਗਰੂਰ ਜ਼ਿਲ੍ਹੇ ਦੇ ਭਵਾਨੀਗੜ੍ਹ ਬਲਾਕ ਦੇ ਬਾਲਦ ਕਲਾਂ ਦਾ ਪਿੰਡ ਦੇ ਸ਼ਮਸ਼ਾਨ ਘਾਟ 'ਚ ਬੈਠੇ ਨੇ ਇਹ ਗਰੀਬ ਲੋਕ। ਬੇਨਤੀ ਆ ਤੁਹਾਨੂੰ, ਇਹਨਾਂ ਦਾ ਇਲਾਜ ਕਰਾਇਆ ਜਾਵੇ, ਬਹੁਤ ਜ਼ਿਆਦਾ ਤਕਲੀਫ 'ਚ ਨੇਗੇ।
ਤੇ ਇਦਾਂ ਹੀ ਇਹ ਮਾਂ ਲਾਭ ਕੌਰ। ਹਾਂ ਲੱਭੋ, ਤੂੰ ਦੱਸ ਕੀ ਕਹਿੰਦੀ ਹੈ?
ਮੈਂ ਜਾਣਾ ਚਾਹੁੰਦਾ।
ਕਿੱਥੇ ਜਾਣਾ ਨਹੀਂ ਲੱਭੋ?
ਮੈਂ ਆਪਣੇ ਸਹੁਰੇ ਜਾਣਾ।
ਕਿਹੜੇ ਪਿੰਡ?
ਬੜੀ ਬਾਤ।
ਬੜੀ ਬਲਦ, ਉੱਥੋਂ ਤੁਹਾਨੂੰ ਲੈ ਕੇ ਆਏ ਸੀ ਅਸੀਂ।
ਚਲ ਕੋਈ ਨਾ। 2 ਸਾਲ ਨਾ, ਪਿੰਡ 'ਚ।
ਸ਼ਮਸ਼ਾਨ ਘਾਟ 'ਚ ਰਹੇਂਗੀ ਜਾ ਕੇ ਉੱਥੇ? ਕਿਹਦੇ ਕੋਲ?
ਮੇਰੀ ਜਠਾਣੀ ਹੈਗੀ ਆ।
ਕੀ ਨਾਮ ਉਹਦਾ?
ਦਲੀਪ।
ਦਲੀਪੋ ਬੜੀ ਬਲਦ ਰਹਿੰਦੀ ਹੈ।
ਹਾਂ।
ਤੇ ਜਠਾਣੀ ਦੇ ਜਵਾਕ ਵੀ ਹੈ?
ਹਾਂ, ਹੈਗੇ ਨੇ।
ਕਿੰਨੇ ਮੁੰਡਿਆਂ ਦੇ?
ਦੋ।
ਕੁੜੀਆਂ?
ਦੋ ਕੁੜੀਆਂ ਨੇ।
ਵਿਆਹੀਆਂ ਹੋਈਆਂ। ਤੇਰੇ ਕਿੰਨੇ ਜਵਾਕ?
ਮੇਰੇ ਇੱਕੋ ਕੁੜੀ।
ਸਰਬਜੀਤ ਆ ਨਾ। ਤੇ ਹੁਣ ਸਰਬਜੀਤ ਦਾ ਵੀ ਤੂੰ ਵਿਆਹ ਕੀਤਾ ਸੀ ਨਾ? ਉਹ ਰੱਖੀ ਨਹੀਂ ਉਹਨਾਂ ਨੇ, ਹਨਾ।
ਹਾਂ, ਕੀਤਾ ਤਾਂ ਹੈਗਾ ਤੇ ਰੱਖੀ।
ਉਹ ਵੀ ਮੈਂ ਕਹਿੰਦਾ ਭੈਣੇ ਮਾਂ, ਹੁਣ ਤੂੰ ਦੇਖ ਕਿਵੇਂ, ਚਲੋ ਪਹਿਲਾਂ ਤਾਂ ਗੁਰਚਰਨ ਸੀਗਾ, ਉਹਦੇ ਨਾਲ ਤੁਸੀਂ ਸ਼ਮਸ਼ਾਨ ਘਾਟ 'ਚ ਜਿਵੇਂ ਕਰਕੇ ਰਹੀ ਜਾਂਦੇ ਸੀ ਨਾ, ਰੋਟੀ ਆਪਦਾ ਖਾਈ ਜਾਂਦੇ।
ਚੱਲ ਕੋਈ ਨਾ, ਰੋਟੀ ਤਾਂ ਮਿਲ ਹੀ ਜਾਊ।
ਰੋਟੀ ਤਾਂ ਮਿਲ ਹੀ ਜਾਣੀ ਹੈ ਮਾਂ, ਕਿਤੇ ਵੀ ਮਿਲ ਜਾਂਦੀ ਹੈ, ਢਿੱਡੋਂ ਭੁੱਖਾ ਨਹੀਂ ਕਿਤੇ ਵੀ ਪੰਜਾਬ 'ਚ ਸੌਂਦਾ ਕੋਈ। ਪਰ ਮੈਂ ਮਾਂ ਤੇਰੀ ਜਵਾਨ ਧੀ ਨਾਲ ਮੈਂ ਨਹੀਂ ਚਾਹੁੰਦਾ ਵੀ ਇਸ ਤਰ੍ਹਾਂ ਮੈਂ ਹੁਣ ਉਹਨੂੰ ਦੁਬਾਰਾ ਫੇਰ ਛੱਡਦਾ।
ਉਹ ਤਾਂ
ਮਾਂ ਮਸਾਂ ਠੀਕ ਹੋਈ ਆ ਹੁਣ, ਬਹੁਤ ਠੀਕ ਅੱਗੇ ਨਾਲ। ਤੈਨੂੰ ਇੱਥੇ ਕੋਈ ਦਿੱਕਤ ਆ ਮਾਂ? ਕੋਈ ਮਾਰਦਾ ਘੂਰਦਾ?
ਜੀ। ਨਾ, ਮੇਰਾ ਜੀ ਨਹੀਂ ਲੱਗ ਰਿਹਾ।
ਜੀ ਨਹੀਂ ਲੱਗਦਾ। ਗੁਰਪ੍ਰੀਤ, ਇਹ ਮਾਤਾ ਲਾਭ ਕੌਰ, ਇਹਦੇ ਨਾਲ ਇਹਦਾ ਸਿਰ ਤੇ ਹੱਥ ਰੱਖਣ ਵਾਲਾ ਇਹਦੇ, ਜਿਹਦੇ ਨਾਲ ਇਹਨੇ ਹੂਲਾ ਫੱਕਿਆ ਸੀ, ਗੁਰਚਰਨ ਸਿੰਘ, ਤੇ ਇਹਦੀ ਬੇਟੀ ਸਰਬਜੀਤ ਕੌਰ। ਤਿੰਨਾਂ ਨੂੰ ਅਸੀਂ ਬਾਲਦ ਪਿੰਡ ਦੀ ਸ਼ਮਸ਼ਾਨ ਘਾਟ ਤੋਂ ਲੈ ਕੇ ਆਏ।
ਬਾਲਦ ਪਿੰਡ ਦੀ ਸ਼ਮਸ਼ਾਨ ਘਾਟ 'ਚ ਇਹ ਕਿਤੇ ਕੋਈ 10-20 ਦਿਨਾਂ ਤੋਂ ਨਹੀਂ ਸੀ ਰਹਿ ਰਹੇ, ਸਾਲਾਂ ਤੋਂ ਰਹਿ ਰਹੇ ਸੀ, 10-11 ਸਾਲਾਂ ਤੋਂ। ਉੱਥੇ ਜਦੋਂ ਪਿੰਡ ਦੇ ਲੋਕ ਆਉਂਦੇ ਸੀ ਸੰਸਕਾਰ ਕਰਨ, ਉਦੋਂ ਦੇਖਦੇ ਸੀ ਨਾ ਤਿੰਨਾਂ ਨੂੰ ਬੈਠਿਆਂ ਉੱਥੇ ਲੈਟਰਿਨ ਕਰੀ ਜਾਂਦੇ। ਗੁਰਚਰਨ ਅੱਖਾਂ ਤੋਂ ਅੰਨਾ ਹੋ ਗਿਆ ਸੀ, ਸਰਬਜੀਤ ਮੰਜੇ ਤੇ ਬੈਠੀ ਪਿਸ਼ਾਬ ਕਰੀ ਜਾਂਦੀ, ਮੈਂਟਲੀ ਅਪਸੈਟ ਹੋ ਗਈ ਸੀ, ਵਿਆਹੀ ਸੀ, ਉਹ ਵੀ ਵਾਪਸ ਆ ਕੇ ਬਹਿ ਗਈ।
ਹੋਰ
ਸ਼ਮਸ਼ਾਨ ਘਾਟ 'ਚ ਬੈਠੇ ਸੀ।
ਚੱਲ ਦੇਖਾਂਗੇ ਹੁਣ, ਕਿਤੇ ਹੋਰ ਦੇਖ ਲਾਂਗੇ।
ਕੋਈ ਨਾ, ਆਪਾਂ ਕਰਾਂਗੇ ਕਰਾਂਗੇ।
ਕਰਨਾ ਤਾਂ ਪਊ।
ਤੇ ਹੁਣ ਗੁਰਚਰਨ ਸਿੰਘ ਇਸ ਦੁਨੀਆ ਤੋਂ ਚਲਾ ਗਿਆ, ਸਾਡੇ ਕੋਲ ਇੱਥੇ ਲਿਆਏ ਬਾਪੂ ਨੂੰ। ਉਹਨੂੰ ਟੀਬੀ ਦੀ ਬਿਮਾਰੀ ਸੀ, ਨਾਲ ਅੱਖਾਂ ਤੋਂ ਬਲਾਈਂਡ ਸੀਗਾ ਤੇ ਬਸ 6 ਮਹੀਨੇ ਸਾਡੇ ਕੋਲ ਰਿਹਾ, 6 ਮਹੀਨੇ ਬਾਅਦ ਉਹ ਪੂਰਾ ਹੋ ਗਿਆ ਇੱਥੇ। ਹੁਣ ਮਾਵਾਂ ਧੀਆਂ ਦੋਨੋਂ ਲਾਭ ਕੌਰ ਤੇ ਸਰਬਜੀਤ ਕੌਰ ਸਾਡੇ ਕੋਲ ਰਹਿੰਦੀ। ਇਵੇਂ ਇਹ ਮਾਂ ਵੀ ਜਦੋਂ ਮੈਨੂੰ ਕਦੇ ਮਿਲਦੀ ਹੈ, ਕਈ ਵਾਰ ਤਾਂ ਚਲੋ ਬਾਹਲੀ ਵਾਰ ਨਹੀਂ ਕਹਿੰਦੀ ਇਹ, ਪਰ ਕਦੇ ਕਦੇ ਇਹ ਵੀ ਕਹਿੰਦੀ ਹੈ ਮੈਂ ਜਾਣਾ। ਕੰਮ ਬਹੁਤ ਕਰਾਉਂਦੀ ਹੈ, ਸੇਵਾ ਕਰਾਉਂਦੀ ਹੈ ਸਾਡੇ ਨਾਲ ਬੇਬੇ, ਸਿਆਣੀ ਆ, ਜ਼ਿੰਮੇਵਾਰੀ ਆ ਸਾਰੀ ਸਮਝਦੀ ਆ, ਪਰ ਜਾਵੇ ਕਿਹਦੇ ਕੋਲੇ, ਕਿਹਨੂੰ ਬਾਂਹ ਫੜਾ ਦਈਏ, ਕਿੱਥੇ ਛੱਡੇਗੀ ਦੁਬਾਰਾ? ਉਸੇ ਸ਼ਮਸ਼ਾਨ ਘਾਟ 'ਚ ਜਿੱਥੋਂ ਲੈ ਕੇ ਆਏ ਸੀ, ਜਾਂ ਕੋਈ ਤਾਂ ਰਿਸ਼ਤੇਦਾਰ ਹੋਵੇ,
ਰਿਸ਼ਤੇਦਾਰ ਵੀ ਹੈਗੇ ਨੇ, ਭੈਣਾਂ ਹੈਗੀਆਂ ਨੇ,
ਭੈਣਾਂ, ਦਰਾਣਾ, ਜਠਾਣਾ, ਨਾਨਕਾ, ਦਾਦਕਾ, ਸਹੁਰਾ, ਪੇਕਾ, ਤਾਂ ਵੱਡਾ ਜਾਲ ਹੁੰਦਾ ਰਿਸ਼ਤੇਦਾਰੀਆਂ ਦਾ।
ਭਰਜਾਈਆਂ ਹੈਗੀਆਂ।
ਪਰ ਉਹ ਨੱਚਣ ਨੂੰ ਹੀ ਆ, ਵਿਆਹਾਂ ਸ਼ਾਦੀਆਂ ਤੇ ਆਉਣ ਨੂੰ ਹੀ ਆ, ਉਹ ਗਾਣੇ ਗਾਉਣ ਨੂੰ ਹੀ ਆ, ਜਾਂ ਜਦੋਂ ਕੋਈ ਮਰ ਜਾਂਦਾ ਉਦੋਂ ਥੋੜੇ ਕੀਰਨੇ ਪਾ ਕੇ ਬਸ ਆਪੋ ਆਪਣੇ ਘਰੇ, ਹਨਾ। ਜੇ ਕਿਤੇ ਕਿਸੇ ਦੀ ਮਦਦ ਕਰਨੀ ਪੈ ਜੇ, ਜੇ ਕਿਸੇ ਨੂੰ ਕਿਤੇ ਆਪਦੇ ਘਰੇ ਰੱਖਣਾ ਪੈ ਜੇ, ਤੇ ਜੇ ਕਿਤੇ ਕੋਈ ਲਾਭ ਕੌਰ ਵਰਗੀ ਵਿਚਾਰੀ ਏਦਾਂ ਦਰ ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਹੋ ਜੇ, ਫਿਰ ਉਹਦਾ ਕੋਈ ਨਹੀਂ, ਫਿਰ ਉਹਦੇ ਰਿਸ਼ਤੇਦਾਰ ਸਭ ਗਾਇਬ। ਕਿੱਦਾਂ ਦੀ ਦੁਨੀਆ 'ਚ ਰਹੀ ਜਾਂਦੇ ਆ, ਕਿੱਦਾਂ ਦੇ ਹੋਈ ਜਾਂਦੇ ਆ।
ਨਹੀਂ, ਪਿੰਡ ਛੱਡਣੇ, ਪਿੰਡ ਛੱਡੇ ਉਹ ਪਿੰਡ, ਇਹੀ ਜਿਹੀ ਗੱਲ ਤਾਂ ਕੋਈ ਨਹੀਂ, ਲਵੇ ਲਾ ਲੈਣਗੀਆਂ ਭਰਜਾਈਆਂ।
ਕੋਈ ਨਾ ਛੱਡਿਆ ਕੋਈ ਇੱਕ ਮੈਂਬਰ ਬਾਲਦ ਪਿੰਡ ਤੋਂ ਇੱਕ ਮੈਂਬਰ ਕੋਈ ਆਵੇ। ਸਰਪੰਚ ਸਾਹਿਬ ਨੂੰ ਵੀ ਬੇਨਤੀ ਕੀਤੀ ਕਿ ਕਮਰਾ ਹੀ ਪਾ ਦਈਏ, ਚਲੋ ਦੋਨੇ ਮਾਵਾਂ ਧੀਆਂ ਰਹੀ ਜਾਣਗੀਆਂ, ਕਮਰਾ ਅਸੀਂ ਪਵਾ ਦਾਂਗੇ, ਸੰਗਤ ਪਵਾ ਦੂ, ਜਗ੍ਹਾ ਦੇ ਦਿਓ ਬਸ।
ਉਹੀ ਤਾਂ ਗੱਲ।
2200 ਵਿੱਘਾ ਜ਼ਮੀਨ ਆ ਪਿੰਡ ਦਾ, ਪੰਚਾਇਤੀ ਵਿੱਘਾ 2200 ਵਿੱਘਾ
ਹੈਗਾ ਹਿੱਸਾ, ਮੇਰਾ ਹਿੱਸਾ ਜ਼ਮੀਨ ਚ।
ਹਿੱਸਾ ਨਹੀਂ ਤੇਰਾ
ਹੋਰ
ਦੇ ਦਿਓ ਇੱਕ ਜਗ੍ਹਾ ਤੇ, ਸਾਨੂੰ ਫੋਨ ਕਰਕੇ ਦੱਸ ਦਿਓ ਵੀ ਆਹ ਜਗ੍ਹਾ ਇਹਦੀ ਹੈ, ਇੱਕ ਬਿਸਵਾ ਦੋ ਬਿਸਵੇ, ਅਸੀਂ ਉੱਥੇ ਇੱਕ ਦੋ ਕਮਰੇ ਪਵਾ ਦਈਏ, ਛੱਡ ਆਈਏ, ਚਲੇ ਜਾਵੇ, ਆਪਦਾ ਜੀਵਨ ਬਤੀਤ ਕਰੇ।
ਉਹੀ ਤਾਂ ਗੱਲ ਹੈ।
ਕੋਈ ਬਿਮਾਰ ਨਹੀਂ ਹੈਗੀ ਹੁਣ, ਠੀਕ ਆ, ਤੰਦਰੁਸਤ ਆ ਜਮਾ, ਕੁੜੀ ਵੀ ਬਹੁਤ ਠੀਕ ਆ, ਹਨਾ।
ਹਾਂ, ਹੁਣ ਤਾਂ ਮੈਂ ਠੀਕ ਆਇਆ ਨਾ।
ਪਰ ਗੱਲ ਤਾਂ ਉੱਥੇ ਖੜੀ ਆ, ਬਾਂਹ ਕਿਹਨੂੰ ਫੜਾ ਕੇ ਆਈ, ਕਿਹਦੇ ਕੋਲੇ ਛੱਡ ਕੇ ਆਈ? ਸ਼ਮਸ਼ਾਨ ਘਾਟ ਛੱਡ ਆਈਏ ਜਾਂ ਸੜਕ ਤੇ ਲਾ ਆਈਏ, ਕਿੱਥੇ ਲਾ ਕੇ ਆਈਏ?